ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਇੱਕ ਵਾਰ ਇੱਕ ਅਰਬਪਤੀ ਬੇਸ਼ੁਮਾਰ ਦੌਲਤ ਛੱਡ ਕੇ ਮਰ ਗਿਆ। ਮਗਰੋਂ ਜਵਾਨ ਪਤਨੀ ਨੇ ਇੱਕ ਨੌਕਰ ਨਾਲ ਵਿਆਹ ਕਰਵਾ ਲਿਆ। ਘੋੜਿਆਂ ਦੀਆਂ ਲਿੱਦਾਂ ਸਾਫ਼ ਕਰਦਾ ਉਹ ਰਾਤੋਂ ਰਾਤ ਸਾਰੀ ਦੌਲਤ ਦਾ ਮਾਲਕ ਬਣ ਗਿਆ। ਇੱਕ ਦਿਨ ਆਖਣ ਲੱਗਾ ਕਿ ਤੇਰੇ ਘਰ ਵਾਲੇ ਕੋਲੋਂ ਝਿੜਕਾਂ ਖਾਂਦਾ ਹੋਇਆ ਅਕਸਰ ਹੀ ਸੋਚਦਾ ਹੁੰਦਾ ਸਾਂ ਕਿ ਸ਼ਾਇਦ ਸਾਰੀ ਉਮਰ ਉਸ ਵਾਸਤੇ ਕੰਮ ਕਰਦਾ ਕਰਦਾ ਹੀ ਮਰ ਜਾਵਾਂਗਾ, ਪਰ ਹੁਣ ਪਤਾ ਲੱਗਾ ਕਿ ਮੈਂ ਉਸ ਦੇ ਲਈ ਨਹੀਂ, ਸਗੋਂ ਉਹ ਮੇਰੇ ਲਈ ਦੌਲਤ ਇਕੱਠੀ ਕਰਦਾ ਕਰਦਾ ਮਰ ਗਿਆ। ਰਿਸ਼ਤੇਦਾਰੀ ਵਿੱਚ ਸਰਦੇ ਪੁੱਜਦੇ ਘਰੋਂ ਔਰਤ ਦੁੱਧ ਰਿੜਕ ਕੇ ਬਾਕੀ ਬਚੀ ਲੱਸੀ ਤੱਕ ਵੀ ਵੇਚ ਲਿਆ ਕਰਦੀ ਸੀ। ਇੱਕ ਵਾਰ ਸਾਉਣ ਭਾਦਰੋਂ ਦੇ ਚਮਾਸੇ ਵਿੱਚ ਟਾਂਗੇ ਦਾ ਕਿਰਾਇਆ ਬਚਾਉਣ ਖਾਤਰ ਪੈਦਲ ਤੁਰਨ ਵਾਲਾ ਪੰਗਾ ਲੈ ਲਿਆ ਤੇ ਮੁੜ ਕੇ ਚੜ੍ਹੇ ਬੁਖਾਰ ਨਾਲ ਦਿਨਾਂ ਵਿੱਚ ਹੀ ਮੁੱਕ ਗਈ। ਘਰ ਵਾਲੇ ਨੇ ਦੂਜਾ ਵਿਆਹ ਕਰਵਾ ਲਿਆ ਤੇ ਨਿਆਣਿਆਂ ਨੇ ਸਰਫੇ ਕਰ ਕਰ ਇਕੱਠੀ ਕੀਤੀ ਜਾਇਦਾਦ ਦਿਨਾਂ ਵਿੱਚ ਹੀ ਬੱਖੀਏਂ ਉਧੇੜ ਸੁੱਟੀ। 50 ਕੁ ਸਾਲ ਪਹਿਲਾਂ ਆਨੰਦ ਨਾਮ ਦੀ ਹਿੰਦੀ ਫਿਲਮ ਆਈ ਸੀ। ਡਾਕਟਰਾਂ ਹੀਰੋ ਨੂੰ ਆਖ ਦਿੱਤਾ ਹੁੰਦਾ ਕਿ ਸਿਰਫ਼ 6 ਮਹੀਨੇ ਬਾਕੀ ਬਚੇ ਨੇ ਤੇਰੀ ਜ਼ਿੰਦਗੀ ਦੇ। ਐਨੀ ਗੱਲ ਸੁਣ ਫਿਰ ਬਾਕੀ ਰਹਿੰਦੇ 6 ਮਹੀਨੇ ਜਿੱਦਾਂ ਲੰਘਾਉਂਦੇ ਹੰਝੂ ਆ ਜਾਂਦੇ ਨੇ ਦੇਖ ਕੇ। ਜੇ ਮੌਕਾ ਲੱਗੇ ਤਾਂ ਜ਼ਰੂਰ ਦੇਖਿਓ। ਫਿਲਮ ਦਾ ਇੱਕ ਡਾਇਲਾਗ ਸੀ ਕਿ ਜ਼ਿੰਦਗੀ ਲੰਮੀ ਨਹੀਂ, ਵੱਡੀ ਹੋਣੀ ਚਾਹੀਦੀ ਹੈ। ਮਤਲਬ ਕੰਜੂਸੀਆਂ ਕਰ ਕਰ ਲੰਘਾਏ 100 ਵਰ੍ਹਿਆਂ ਨਾਲੋਂ ਖੁੱਲ੍ਹ ਕੇ ਮਾਣੇ ਹੋਏ 50 ਸਾਲ ਕਈ ਗੁਣਾ ਜ਼ਿਆਦਾ ਬਿਹਤਰ ਹੁੰਦੇ ਨੇ। ਜ਼ਿੰਦਗੀ ਇੱਕ ਸੰਖੇਪ ਜਿਹੀ ਯਾਤਰਾ ਹੈ। ਜਵਾਨੀ ਦਾ ਨਸ਼ਾ ਅਜੇ ਚੜ੍ਹਿਆ ਵੀ ਨਹੀਂ ਹੁੰਦਾ ਕਿ ਬਾਹਰ ਗਲੀ ਵਿੱਚ ਬੁਢੇਪਾ ਗੇੜੇ ਮਾਰਨ ਲੱਗ ਪੈਂਦਾ। ਲੰਮੇ ਚੌੜੇ ਹਿਸਾਬ ਕਿਤਾਬਾਂ ਵਿੱਚ ਪਏ ਨੂੰ ਹੋਸ਼ ਹੀ ਨਹੀਂ ਰਹਿੰਦੀ ਕਿ ਕਿੰਨੇ ਕੀਮਤੀ ਪਲ ਅਜਾਈਂ ਗਵਾ ਦਿੱਤੇ ਨੇ। ਇੱਕ ਇੱਕ ਮਿੰਟ ਨੂੰ ਮਾਣਨਾ ਹੀ ਜ਼ਿੰਦਗੀ ਏ। ਜੇ ਕਦੀ ਬੰਦ ਕਮਰੇ ਵਿੱਚ ਬੈਠਿਆਂ ਸਾਹ ਘੁੱਟਦਾ ਹੋਵੇ ਤਾਂ ਖੁੱਲ੍ਹੇ ਅਸਮਾਨ ਹੇਠ ਬਾਹਰ ਨਿਕਲ ਕੁਦਰਤ ਦੁਆਰਾ ਸਿਰਜੀਆਂ ਹੋਈਆਂ ਅਨੇਕਾਂ ਨਿਆਮਤਾਂ ਦੇ ਦਰਸ਼ਨ ਮੇਲੇ ਕਰ ਲੈਣੇ ਹੀ ਸਿਆਣਪ ਏ। ਮਨੁੱਖ ਅਜੇ ਉਹ ਸਿਸਟਮ ਈਜਾਦ ਨਹੀਂ ਕਰ ਸਕਿਆ ਕਿ ਕੁਝ ਕਰੋੜ ਰੁਪਈਏ ਖਰਚ ਕੇ ਉੱਪਰ ਬੈਠੇ ਕੋਲੋਂ ਜ਼ਿੰਦਗੀ ਦੇ ਕੁਝ ਹੋਰ ਸਾਲ ਮੁੱਲ ਲੈ ਸਕਦਾ ਹੋਵੇ। ਦਿਨ ਦੀ ਲੰਬਾਈ 24 ਤੋਂ 48 ਘੰਟੇ ਤੱਕ ਕਰਨੀ ਵੀ ਅਜੇ ਤੱਕ ਕਿਸੇ ਦੇ ਵੱਸ ਵਿੱਚ ਨਹੀਂ ਹੋਈ। ਜੇ ਆਪਣੀ ਬਿਮਾਰੀ ਦੀ ਪੰਡ ਪੈਸੇ ਦੇ ਕੇ ਕਿਸੇ ਹੋਰ ਦੇ ਸਿਰ ਚੁਕਾਈ ਜਾ ਸਕਦੀ ਹੁੰਦੀ ਤਾਂ ਜੇਤਲੀ, ਵਾਜਪਾਈ ਅਤੇ ਸੁਸ਼ਮਾ ਸਵਰਾਜ ਨਾਮ ਦੇ ਪ੍ਰਾਣੀ ਅੱਜ ਸਟੇਜਾਂ 'ਤੇ ਭਾਸ਼ਣ ਦੇ ਰਹੇ ਹੁੰਦੇ। ਉੱਪਰੋਂ ਵਾਜਪਾਈ ਤੇ ਲੱਖਪਤੀ ਨੂੰ ਵੀ ਜਾਣਾ ਪੈਂਦਾ ਹੈ ਤੇ ਕੱਖਪਤੀ ਨੂੰ ਵੀ।
ਜ਼ਿਆਦਾਤਰ ਵੇਖਿਆ ਗਿਆ ਹੈ ਕਿ ਦਸੇ ਉਂਗਲਾਂ ਵਿੱਚ ਤਰ੍ਹਾਂ-ਤਰ੍ਹਾਂ ਦੀਆਂ ਨਗ ਮੁੰਦਰੀਆਂ ਪਾਈ ਖਲੋਤੇ ਅਨੇਕ ਧੰਨ ਕੁਬੇਰ ਸਰੀਰ ਛੱਡਣ ਲੱਗਿਆਂ ਬੜੇ ਹੀ ਔਖੇ ਹੁੰਦੇ ਨੇ। ਮੜ੍ਹੀਆਂ ਤੱਕ ਬਸ ਇਹੋ ਝੋਰਾ ਖਾਈ ਜਾਂਦਾ ਹੈ ਕਿ ਕਾਸ਼ ਕੁਝ ਸਾਲ ਹੋਰ ਮਿਲ ਗਏ ਹੁੰਦੇ। ਮਰਦੇ ਦਮ ਤੱਕ ਦੌਲਤ ਇਕੱਠੀ ਕਰਨ ਵਾਲੇ ਜਨੂੰਨ ਦਾ ਵੱਧ ਹੀ ਜਾਣਾ ਇੱਕ ਤਰ੍ਹਾਂ ਨਾਲ ਕੁਦਰਤ ਵੱਲੋਂ ਕਰੋਪੀ ਦੇ ਤੌਰ 'ਤੇ ਇਨਸਾਨ ਨੂੰ ਮਾਰੀ ਇੱਕ ਐਸੀ ਡਾਂਗ ਹੁੰਦੀ ਏ ਜਿਹੜੀ ਖੜਾਕ ਨਹੀਂ ਕਰਦੀ, ਬਸ ਚੁੱਪ ਚਪੀਤੇ ਹੀ ਵੱਜਦੀ ਏ। ਜੇ ਦੌਲਤ ਕਮਾਉਣੀ ਸਾਡਾ ਬੁਨਿਆਦੀ ਫਰਜ਼ ਹੈ ਤਾਂ ਖੂਨ ਪਸੀਨਾ ਵਹਾ ਕੇ ਕੀਤੀ ਹੋਈ ਇਸ ਹੱਕ ਹਲਾਲ ਦੀ ਕਮਾਈ ਦਾ ਜਿਉਂਦੇ ਜੀ ਸੱਭਿਅਕ ਤਰੀਕੇ ਨਾਲ ਸੁੱਖ ਮਾਣਨਾ ਵੀ ਸਾਡਾ ਹੱਕ ਹੈ। ਖੁੱਲ੍ਹ ਕੇ ਜੀਣਾ, ਚੜ੍ਹਦੀ ਕਲਾ ਵਿੱਚ ਰਹਿਣਾ ਅਤੇ ਬਾਕੀਆਂ ਨੂੰ ਵੀ ਖੁਸ਼ ਰੱਖਣਾ ਹੀ ਜ਼ਿੰਦਗੀ ਹੈ। ਨਕਾਰਾਤਮਕ ਸੋਚ ਵਾਲਾ ਰੋਗ ਜਿਸ ਨੂੰ ਚੁੰਬੜ ਜਾਂਦਾ ਏ, ਉਸ ਨੂੰ ਹੱਸਦੇ ਹੋਏ ਬਾਕੀ ਲੋਕ ਜ਼ਹਿਰ ਲੱਗਦੇ ਨੇ। ਉਹ ਹਮੇਸ਼ਾ ਐਸਾ ਮਾਹੌਲ ਸਿਰਜਣ ਬਾਰੇ ਸੋਚਦਾ ਰਹਿੰਦਾ ਹੈ ਜਿੱਥੇ ਹਮੇਸ਼ਾ ਗ਼ਮਗੀਨ ਸੱਥਰ ਵਿਛੇ ਰਹਿਣ। ਸੋ ਨਕਾਰਾਤਮਕ ਸੋਚ ਲੋਕ ਅਤੇ ਨਕਾਰਾਤਮਕ ਸੋਚ ਤੋਂ ਹਮੇਸ਼ਾ ਦੂਰੀ ਬਣਾਈ ਰੱਖੋ। ਯਕੀਨ ਮੰਨਿਓ, ਮਿੱਠਾ ਜਿਹਾ ਸੁਨੇਹਾ ਦਿੰਦੀ ਇੱਕ ਵੱਖਰੀ ਜਿਹੀ ਸਵੇਰ ਜ਼ਰੂਰ ਹੀ ਦਸਤਕ ਦੇਵੇਗੀ। 3 ਦਹਾਕੇ ਪਹਿਲਾਂ DAV school Batala ਇੱਕ ਸਾਇੰਸ ਮਾਸਟਰ ਸਰਦਾਰ ਸਰਬਨ ਸਿੰਘ ਹੋਇਆ ਕਰਦੇ ਸਨ। ਅਕਸਰ ਆਖਿਆ ਕਰਦੇ ਸਨ ਕਿ ਜ਼ਿੰਦਗੀ ਵਿੱਚ ਦੋ ਗੱਲਾਂ ਹਮੇਸ਼ਾ ਯਾਦ ਰੱਖਿਓ। ਮਨੁੱਖ ਇਸ ਦੁਨੀਆ ਵਿੱਚ ਹਮੇਸ਼ਾ ਇਕੱਲਾ ਆਉਂਦਾ ਹੈ ਤੇ ਇਕੱਲਾ ਹੀ ਵਾਪਸ ਜਾਂਦਾ ਹੈ। ਨੰਬਰ 2, ਮਨੁੱਖ ਖਾਲੀ ਹੱਥ ਆਉਂਦਾ ਏ ਤੇ ਮੁੜਦਾ ਵੀ ਖਾਲੀ ਹੱਥ ਹੈ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਵਿਚਾਰਧਾਰਾ ਵਧੀਆ ਲੱਗੀ ਹੋਊਗੀ। ਲਾਈਕ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।